ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਨਾਲ ਦੋਨੇ ਪਾਸੇ ਮਹਿੰਦਰਪਾਲ ਸਿੰਘ ਲੂੰਬਾ ਜੀ ਬੈਠੇ ਹੋਏ ਨੇ ਤੇ ਸੁਖਦੀਪ ਸਿੰਘ ਭਾਮ ਸਾਹਿਬ। ਮੋਗੇ ਵਾਲੀਆਂ ਚੀਜ਼ਾਂ ਤੁਸੀਂ ਵੇਖ ਚੁੱਕੇ ਹੋ, ਜੋ ਇੱਕ ਉੱਥੇ ਲੜਾਈ ਲੜੀ ਜਾ ਰਹੀ ਸੀ ਇਹਨਾਂ ਤੇ, ਜੋ ਦੋਵਾਂ ਤੇ ਸੂਰਮਿਆਂ ਤੇ ਨਜਾਇਜ਼ ਪਰਚਾ ਹੋਇਆ ਸੀ ਨਸ਼ੇ ਨੂੰ ਲੈ ਕੇ। ਮਤਲਬ ਤੁਸੀਂ ਸਮਝੋ ਚੋਰ ਉਲਟਾ ਕੋਤਵਾਲ ਨੂੰ ਡਾਂਟੇ ਵਾਲੀ ਗੱਲ ਹੋਈ ਹੈ। ਇਹਨਾਂ ਨੇ ਐਕਸਪੋਜ਼ ਕੀਤੇ ਬੰਦੇ, ਉਸ ਦੁਕਾਨਦਾਰ ਨੂੰ, ਉੱਥੋਂ ਦੇ ਅਫੀਸਰਾਂ ਨੂੰ, ਉੱਥੋਂ ਦੇ ਬਹੁਤ ਸਾਰੇ ਲੋਕਾਂ ਨੂੰ, ਰਸੂਖ ਵਾਲਿਆਂ ਨੂੰ। ਤਾਂ ਉਹਨਾਂ ਨੇ ਕਿਹਾ, ਭਾਈ ਸਾਡੇ ਤੇ ਕਰ ਰਹੇ ਹੋ ਤਾਂ ਅਸੀਂ ਤੁਹਾਡੇ ਤੇ ਕਰਾਂਗੇ, ਤੇ ਇਹਨਾਂ ਤੇ ਨਜਾਇਜ਼ ਪਰਚੇ ਹੋ ਗਏ। ਅਸੀਂ ਉਦੋਂ ਉੱਥੇ ਕਾਲ ਦਿੱਤੀ ਸੀ ਮੋਗੇ ਦੇ ਵਿੱਚ, ਬਹੁਤ ਸਾਰੇ ਬੰਦੇ ਸੂਝਵਾਨ ਤੇ ਜਿਹੜੇ ਵਾਕਈ ਇਸ ਤਰ੍ਹਾਂ ਦੇ ਲੋਕ ਨੇ ਕਿ ਜਿਹੜੇ ਧੱਕੇ ਦੇ ਵਿਰੁੱਧ ਖੜੇ ਹੋਣ, ਉਹ ਆਏ ਉਸ ਦਿਨ ਉੱਥੇ। ਔਰ ਅਸੀਂ ਉਸ ਦਿਨ ਕਿਹਾ ਵੀ, ਵਾਰਨ ਵੀ ਕੀਤੀ, ਤਾੜਨਾ ਵੀ ਕੀਤੀ ਤੇ ਰਿਕੁਐਸਟ ਵੀ ਕੀਤੀ ਪੁਲਿਸ ਨੂੰ ਕਿ ਇਹਨੂੰ ਕਰ ਲਿਓ ਜੇ, ਨਹੀਂ ਤਾਂ ਸਾਰੇ ਮੋਗੇ ਨੂੰ ਨਾਲ ਲੈ ਕੇ ਇਹੋ ਜਿਹਾ ਸੰਘਰਸ਼ ਵਿੱਢਾਂਗੇ ਕਿ ਇਨਕਲਾਬੀਆਂ ਨੂੰ ਨਾਨੀ ਯਾਦ ਆ ਜੂਗੀ। ਇਹ ਡਾਇਲੌਗ ਪਹਿਲਾਂ ਬੋਲੇ ਸੀ ਕਿਸੇ ਨੇ, ਅਸੀਂ ਸੱਚੀ ਮੁੱਚੀ ਕਿਹਾ ਸੀ ਕਿ ਯਾਦ ਦਿਲਾ ਦੇਵਾਂਗੇ। ਖੈਰ, ਉਸੇ ਰਾਤ, ਬਲਕਿ 5-6 ਵਜੇ ਹੀ ਨਾ?
ਹਾਂਜੀ, ਸ਼ਾਮ ਨੂੰ।
ਸ਼ਾਮ ਨੂੰ 5-6 ਵਜੇ ਹੀ ਐਕਸ਼ਨ ਸ਼ੁਰੂ ਹੁੰਦਾ ਹੈ। ਤਾਂ ਜਿਹੜੀ ਉਹ ਉੱਥੋਂ ਦੀ SHO ਸੀ, ਉਹਨੂੰ ਬਦਲਿਆ ਗਿਆ, ਨਵੇਂ SHO ਸਾਹਿਬ ਨੂੰ ਲਿਆਂਦਾ ਗਿਆ ਔਰ ਉਹਨਾਂ ਵੱਲੋਂ ਕਾਰਵਾਈ ਕਰਕੇ ਜਿਹੜੀ ਉੱਥੇ ਦੁਕਾਨ ਸੀ, ਅਸਲ ਜ਼ਿੰਮੇਦਾਰ ਸੀ ਨਸ਼ਾ ਵੰਡਣ ਦੀ ਕੋਟ ਈਸੇ ਖਾਂ ਦੇ ਇਲਾਕੇ 'ਚ, ਉਹਨੂੰ ਸੀਲ ਕੀਤਾ ਗਿਆ। ਉਹਨਾਂ ਨੂੰ ਫੜ ਕੇ ਲਿਜਾ ਕੇ ਪਰਚੇ ਤੇ ਕਰਤਾ ਉਹਨਾਂ ਨੂੰ ਇਨਕਲੂਡ, ਉਹਨਾਂ ਨੂੰ ਪਰਚੇ 'ਚ ਸ਼ਾਮਲ ਕਰ ਦਿੱਤਾ ਗਿਆ ਹੈ ਔਰ ਇਹਨਾਂ ਨੂੰ ਕਹਿ ਦਿੱਤਾ ਗਿਆ ਹੈ, ਜਦ ਕਿ ਵਿਚਾਰੇ ਪਿਛਲੇ 2.5 ਮਹੀਨਿਆਂ, 15 ਦਿਨਾਂ ਤੋਂ ਭੱਜੇ ਫਿਰ ਰਹੇ ਸੀਗੇ।
ਪਰਚੇ 'ਚ।
ਅੱਜ ਜਾ ਕੇ ਰਾਤ ਪਿਛਲੀ ਸੁੱਤੇ ਨੇ। ਇਹਨਾਂ ਦੀਆਂ ਤਾਂ ਅੱਖਾਂ ਹਜੇ ਵੀ ਉਵੇਂ ਹੀ ਨਜ਼ਰ ਆ ਰਹੀਆਂ ਨੇ, ਚੈਨ ਦੀ ਨੀਂਦ ਸੁੱਤੇ। ਘਰੇ ਹਜੇ ਜਾਣਾ ਇਹਨਾਂ ਨੇ, ਇੱਥੇ ਆ ਕੇ ਮੁੜ ਕੇ ਗਏ ਨੇ, ਹਾਈ ਕੋਰਟ ਦੇ ਵਕੀਲ ਨਵਕਿਰਨ ਜੀ ਨੂੰ ਮਿਲ ਕੇ ਚੱਲੇ ਨੇ। ਅਸੀਂ ਹਜੇ ਚਾਹੇ ਹਾਈ ਕੋਰਟ ਵਾਲੀ ਗੱਲ ਹੋਵੇ ਜਾਂ ਚਿਲਡਰਨ ਵਾਲਾ ਕਿਹੜਾ ਕੋਰਟ ਦਾ ਨਾਂ ਕੀ ਹੈ ਜੀ ਉਹਦਾ?
State Commission for Protection of Children Rights.
Children rights. ਉੱਥੇ 5 ਤਰੀਕ ਦੀ ਤਾਰੀਖ ਹੈ, ਉਹ ਕੰਟੀਨਿਊ ਹੋਣਗੀਆਂ ਚੀਜ਼ਾਂ, ਜਿਹਦੇ ਵਿੱਚ ਉਹਨਾਂ ਨੇ ਆਈਓ ਨੂੰ ਡਾਂਟਿਆ ਸੀ ਕਿ ਸਹੀ ਬੰਦਿਆਂ ਨੂੰ ਨਾਮਜ਼ਦ ਕਿਉਂ ਨਹੀਂ ਕੀਤਾ ਜਾ ਰਿਹਾ ਗਿਆ, ਇਹ ਤਾਂ ਵਿਚਾਰੇ ਕਿਸੇ ਪਾਸਿਓਂ ਵੀ ਦੋਸ਼ੀ ਨਹੀਂ ਗੇ। ਖੈਰ, ਮੈਂ ਫਿਰ ਵੀ ਕਹੂੰਗਾ, SSP Ajay Gandhi ਜੀ ਨਾ, ਅਜੇ ਗਾਂਧੀ ਜੀ ਨੇ ਇਹ ਕੰਮ ਸ਼ੁਰੂ ਕੀਤਾ, ਚਾਹੇ ਇੰਨੇ ਰੌਲੇ ਰੱਪੇ ਤੋਂ ਬਾਅਦ, ਇੰਨਾ ਇਹਨਾਂ ਨੂੰ ਸਫਰ ਕਰਾਉਣ ਤੋਂ ਬਾਅਦ ਹੀ ਕੀਤਾ, ਮੈਂ ਕਹੂੰਗਾ ਚਲੋ ਫਿਰ ਵੀ ਠੀਕ, ਦੇਰ ਆਏ ਦਰੁਸਤ ਆਏ। ਇਹੋ ਜਿਹੀ ਅਕਲ ਸ਼ਾਇਦ ਸਾਡੇ ਜਿਹੜੇ ਲੋਕਲ ਲੋਕਾਂ ਦੇ ਰਿਪਰੈਜ਼ੈਂਟੇਟਿਵ ਨੇ, ਸ਼ਾਇਦ ਉਹਨਾਂ ਨੂੰ ਵੀ ਆ ਜੇ, ਪਰ ਮੁਸ਼ਕਲ ਹੈ ਮੈਨੂੰ ਲੱਗਦਾ ਉਹਨਾਂ ਨੂੰ ਅਕਲ ਆਉਣੀ।
ਇਹ ਚੀਜ਼ ਸ਼ੁਰੂ ਹੋ ਗਈ ਆ। ਹੁਣ ਆਂਹਦੇ ਆ ਇਹਨਾਂ ਨੂੰ ਅਸੀਂ ਕੱਢ ਵੀ ਦੇਵਾਂਗੇ, ਕਿਉਂਕਿ ਕੱਢਣਾ ਪੈਣਾ ਹੈ। ਪਰ ਚਲੋ ਫੇਰ ਵੀ ਇਹਨਾਂ ਨੂੰ ਕਵਾਂਗੇ ਮਿਹਰਬਾਨੀ ਕਿ ਤੁਸੀਂ ਦੇਰ ਆਏ ਦਰੁਸਤ ਆਏ, ਗੱਲ ਮੰਨੀ ਤਾਂ ਸਹੀ। ਤਾਂ ਉੱਥੋਂ ਦੇ ਸਾਰੀਆਂ ਸਾਡੀਆਂ ਜਿਹੜੀਆਂ ਜੁੜਾਅ ਵਾਲੀਆਂ ਜਥੇਬੰਦੀਆਂ ਨੇ, ਮੋਗੇ ਦੇ ਲੋਕ ਨੇ ਸਪੈਸ਼ਲੀ, ਤੇ ਇਹ ਵਿਚਾਰੇ ਕਰਮਠ ਜਿਵੇਂ ਭੱਜੇ ਫਿਰਦੇ ਰਹੇ ਔਰ ਲੜੇ, ਧੜੱਲੇ ਨਾਲ ਲੜੇ। ਤਾਂ ਮੈਂ ਕਹੂੰਗਾ ਇਹ 'ਚ ਜਿੰਨੇ ਵੀ ਅਸੀਂ ਸ਼ਾਮਲ ਸੀ, ਚਾਹੇ ਮੈਂ ਸੀ ਜਾਂ ਲੱਖਾ ਸੀ ਜਾਂ ਬਾਕੀ ਭਰਾਤਰੀ ਜਿੰਨੀਆਂ ਵੀ ਜਥੇਬੰਦੀਆਂ ਸੀ, ਮਿਹਰਬਾਨੀ ਸਾਰਿਆਂ ਦੀ ਕਿ ਇਹ ਚੀਜ਼ਾਂ ਉਹਨਾਂ ਦੇ ਵਿਰੁੱਧ ਕਾਰਵਾਈਆਂ ਸ਼ੁਰੂ ਹੋ ਗਈਆਂ ਨੇ ਤੇ ਇਹਨਾਂ ਨੂੰ ਕੱਢਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਪਰ ਅਸੀਂ ਫਿਰ ਤਾੜਨਾ ਕਰਾਂਗੇ, ਜੇ ਇਹਦੇ 'ਚ ਕੁਝ ਵੀ ਗਲਤ ਹੋਇਆ ਤਾਂ ਲੋਕਾਂ ਦਾ ਸਾਥ ਲੈ ਕੇ ਇਹਨਾਂ ਇਨਕਲਾਬੀਆਂ ਦਾ ਅਸੀਂ ਜੀਣਾ ਮੁਸ਼ਕਲ ਕਰ ਦਿਆਂਗੇ, ਕਿਉਂਕਿ ਤੁਸੀਂ ਉਹਨਾਂ ਬੰਦਿਆਂ ਨੂੰ ਸਫਰ ਕਰਾ ਰਹੇ ਹੋ ਜਿਹੜੇ ਬੰਦੇ ਜੈਨੂਅਨਲੀ ਨਸ਼ੇ ਦੇ ਖਿਲਾਫ ਤੇ ਜਿਹੜੀਆਂ ਇਹ ਗਲਤ ਹਰਕਤਾਂ ਹੋ ਰਹੀਆਂ ਨੇ ਉੱਤੇ, ਕਰਪਸ਼ਨ ਤੋਂ ਲੈ ਕੇ ਸਾਰੀਆਂ ਚੀਜ਼ਾਂ, ਉਹਨਾਂ ਨੂੰ ਇਹ ਐਕਸਪੋਜ਼ ਕਰ ਰਹੇ ਨੇ, ਤਾਂ ਤੁਸੀਂ ਇਹਨਾਂ ਦੇ ਵਿਰੁੱਧ ਕੇਸ ਬਣਾ ਰਹੇ ਹੋ। ਸੋ ਸਮਝੋ, ਬਟ ਅੱਜ ਜਿੱਤ ਦੀ ਗੱਲ ਹੈ, ਪਹਿਲਾਂ ਇਹਨਾਂ ਦੀਆਂ ਗੱਲਾਂ ਸੁਣ ਲਈਏ, ਫਿਰ ਤੁਹਾਨੂੰ ਅਗਲੀ ਗੱਲ ਦੱਸਾਂਗੇ। ਇੱਕ ਗੱਲ ਮੈਂ ਕਹਿ ਦਿਆਂ ਪਹਿਲਾਂ, ਅਸੀਂ ਕਹਿ ਕੀ ਰਹੇ ਹਾਂ? ਅਸੀਂ ਕਹਿ ਕੀ ਰਹੇ ਹਾਂ? ਨਸ਼ਿਆਂ ਦੇ ਮੁਤੱਲਕ ਸੀ, ਬਟ ਪੁਲਿਸ ਨੂੰ ਲੈ ਕੇ ਅਸੀਂ ਕਹਿ ਰਹੇ ਹਾਂ ਕਿ ਇੱਕ ਤਾਂ ਇਹ ਸਿਵਲ ਐਡਮਿਨਿਸਟ੍ਰੇਸ਼ਨ ਦੇ ਥੱਲੇ ਹੋਵੇ, ਮਤਲਬ ਡੀਸੀ ਦੇ ਥੱਲੇ ਜ਼ਰੂਰ ਆਉਣ ਐਸਐਸਪੀ। ਔਰ ਸੈਕੰਡ ਅਸੀਂ ਕਿਹਾ ਕਿ ਇੱਕ ਪਬਲਿਕ ਕਮੇਟੀ ਬਣੇ ਪੰਜ ਬੰਦਿਆਂ ਦੀ, ਉਹਦੀ ਪੂਰੀ ਡਿਟੇਲ ਅਸੀਂ ਆਪਦੇ ਮੁੱਦਿਆਂ 'ਚ ਦਿੱਤੀ ਜਿਹੜੀ ਤਲਵੰਡੀ ਸਾਬੋ ਪਾਸ ਕੀਤੇ ਨੇ। ਉਸ ਕਮੇਟੀ ਦੀ ਰਿਕਮੈਂਡੇਸ਼ਨ ਤੇ ਨਸ਼ਿਆਂ ਦੇ ਮੁਤੱਲਕ ਐਸਐਸਪੀ ਨੂੰ ਕਿਹਾ ਜਾਵੇ ਡੀਸੀ ਵੱਲੋਂ, ਔਰ ਜੇ ਕੋਈ ਥਾਣੇਦਾਰ ਕੰਮ ਨਹੀਂ ਕਰ ਰਿਹਾ, ਪਬਲਿਕ ਕਮੇਟੀ ਦੀ ਸਿਫਾਰਿਸ਼ ਤੇ ਉਹਨੂੰ ਇੱਕ ਵਾਰੀ ਵਾਰਨ, ਦੂਜੀ ਵਾਰੀ ਸਸਪੈਂਡ ਕੀਤਾ ਜਾਵੇ। ਅੱਜ ਉਹੀ ਗੱਲ ਸਾਬਤ ਹੋਈ। ਜੇ ਫਾਰਮੈਲਿਟੀ ਹੁੰਦੀ ਕੀ ਇਹਨਾਂ ਨੂੰ ਸਫਰ ਕਰਨਾ ਪੈਣਾ ਸੀ? ਕੀ ਇਹ ਕਾਰਵਾਈ ਪਹਿਲਾਂ ਨਹੀਂ ਹੋ ਜਾਣੀ ਸੀ? ਪਰ ਨਹੀਂ ਹੋਈ, ਇਹ ਹੋਈ ਹੈ। ਤੋ ਸਾਡੀ ਅਪੀਲ ਹੈ ਲੋਕਾਂ ਨੂੰ ਕਿ ਉਸ ਮਤਿਆਂ ਦੇ ਵਿੱਚ ਸਾਥ ਦਿਓ, ਤਾਂ ਜੋ ਇਹੋ ਜਿਹੇ ਜੋ ਬੰਦੇ ਸ਼ਰੀਫ, ਜੁਝਾਰੂ, ਨੇਕ ਨੀਅਤ ਸਫਰ ਕਰ ਰਹੇ ਨੇ, ਉਹ ਸਫਰਿੰਗ ਬੰਦ ਹੋਵੇ ਤੇ ਜਿਹੜੇ ਦੋਸ਼ੀ ਨੇ, ਚਾਹੇ ਉਹ ਪੁਲਿਸ ਅਫੀਸਰ ਹੋਣ, ਚਾਹੇ ਉਹ ਰਾਜਨੇਤਾ ਹੋਣ ਜਾਂ ਸਮਗਲਰ ਹੋਣ, ਉਹਨਾਂ ਤੇ ਐਕਸ਼ਨ ਹੋ ਸਕੇ। ਲੂੰਬਾ ਜੀ, ਤੁਸੀਂ ਮਾੜੀਆਂ ਜਿਹੀਆਂ ਦੱਸੋ ਕੇਸ ਦੀ ਡਿਟੇਲ, ਤੁਸੀਂ ਕੀ ਕੀ ਸਫਰ ਕੀਤਾ ਸੰਖੇਪ ਚ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ।
ਮਾਨ ਸਾਹਿਬ, ਅਸੀਂ ਪਿਛਲੇ 2 ਤਰੀਕ ਤੋਂ, 2 ਅਪ੍ਰੈਲ ਤੋਂ ਘਰੋਂ ਬੇਘਰ ਹੋਏ ਵੇ ਹਾਂ। 3 ਤਰੀਕ ਨੂੰ ਮੇਰੇ ਸਾਲਾ ਸਾਹਿਬ ਦਾ ਭੋਗ ਸੀਗਾ ਔਰ ਮੈਂ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਚਾਹੁੰਦਾ ਵੀ ਇਸ ਨਜਾਇਜ਼ ਪਰਚੇ ਕਰਕੇ ਮੈਂ ਆਪਣੇ ਸਾਲਾ ਸਾਹਿਬ ਦੇ ਭੋਗ 'ਚ ਵੀ ਨਹੀਂ ਸ਼ਾਮਲ ਹੋ ਸਕਿਆ।
ਤੇ ਉਸ ਦਿਨ ਤੋਂ ਲੈ ਕੇ ਲਗਾਤਾਰ ਅਸੀਂ ਪਿਛਲੇ 18 ਦਿਨ ਤੋਂ ਪਤਾ ਨਹੀਂ ਕਿੱਥੇ ਕਿੱਥੇ ਜਿਹੜਾ ਹੈਗਾ ਰਾਤਾਂ ਕੱਟੀਆਂ, ਦਿਨ ਕੱਟੇ ਆ, ਕਿੰਨਾ ਹਾਲਾਤਾਂ 'ਚ ਕੱਟੇ ਆ, ਉਹਦੇ ਤੇ ਤਾਂ ਮੇਰਾ ਇਰਾਦਾ ਵੀ ਬਾਅਦ ਦੇ ਵਿੱਚ ਗੱਲ ਕਰਾਂਗੇ। ਪਰ ਇੱਕ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਜੇਕਰ ਸਮਾਂ ਰਹਿੰਦਿਆਂ ਜਿਹੜੀ ਇਸ ਤੇ ਕਾਰਵਾਈ ਹੋ ਜਾਂਦੀ, ਉਹ ਮੈਂ ਗੱਲ ਜ਼ਰੂਰ ਰੱਖਣੀ ਚਾਹੁੰਦਾ ਕਿ ਇਸ ਮੈਡੀਕਲ ਸਟੋਰ ਤੇ 15/12/2022 ਨੂੰ ਇੱਕ ਬਹੁਤ ਵੱਡੀ ਰੇਡ ਹੋਈ ਸੀ, ਜਿਹਦੇ ਵਿੱਚ ਵੱਡੀ ਰਿਕਵਰੀ ਹੋਈ ਹੈ।
ਬਿਲਕੁਲ,
ਔਰ ਉਸ ਰਿਕਵਰੀ ਨੂੰ ਲੈ ਕੇ ਜਿਹੜੇ ਦੋਨੇ ਭਰਾ ਸਚਨ ਛਾਬੜਾ ਤੇ ਸਾਜਨ ਛਾਬੜਾ, ਉਹਦੇ ਵਿੱਚ ਸਾਜਨ ਛਾਬੜਾ ਤਾਂ ਔਨ ਬੇਲ ਚੱਲ ਰਿਹਾ ਔਰ ਸਚਨ ਛਾਬੜਾ ਨੂੰ ਅਦਾਲਤ ਨੇ ਪੀਓ ਕਰਾਰ ਦਿੱਤਾ ਹੋਇਆ, ਭਗੌੜਾ ਕਰਾਰ ਦਿੱਤਾ ਹੋਇਆ।
ਇਹ ਕੋਟ ਈਸੇ ਖਾਂ ਦੱਸ ਦਿਓ।
ਹਾਂ, 3/10/2024 ਨੂੰ, ਜਾਣੀ ਦੀ ਅੱਜ ਤੋਂ 6 ਮਹੀਨੇ ਪਹਿਲਾਂ ਦਾ ਉਹ ਭਗੌੜਾ ਕਰਾਰ ਦਿੱਤਾ ਹੋਇਆ ਸੀਗਾ। ਔਰ ਨਾਲ ਹੀ ਥਾਣਾ ਕੋਟ ਈਸੇ ਖਾਂ ਨੂੰ ਹੁਕਮ ਕੀਤੇ ਹੋਏ ਸੀਗੇ ਕਿ ਇਹਦੇ ਖਿਲਾਫ FIR ਦਰਜ ਕਰਕੇ ਇਹਨੂੰ ਅੰਦਰ ਸਿੱਟਿਆ ਜਾਵੇ। ਜੇਕਰ ਪਹਿਲੀ ਕਾਰਵਾਈ ਉਹ ਸਮੇਂ ਸਿਰ ਹੋ ਜਾਂਦੀ ਤਾਂ ਸ਼ਾਇਦ ਇਹ ਜਿਹੜੀ ਸਾਰਾ ਘਟਨਾਕ੍ਰਮ ਵਾਪਰਦਾ ਹੀ ਨਾ, ਕਿਉਂ ਉਹ ਲੋਕ ਲੱਖਾਂ ਨੌਜਵਾਨ ਜਿਹੜੇ ਹਜ਼ਾਰਾਂ ਨੌਜਵਾਨ ਸਾਡੇ ਨਸ਼ੇ ਦੇ ਨਾਲ ਮਰ ਰਹੇ ਆ, ਉਹ ਨਾ ਮਰ ਰਹੇ ਹੁੰਦੇ ਤੇ ਇਹਨਾਂ ਨੂੰ ਉੱਥੇ ਰੈਲੀ ਕਰਨ ਦੀ ਲੋੜ ਨਾ ਪੈਂਦੀ। ਰੈਲੀ ਕਰਨ ਦੀ ਲੋੜ ਨਾ ਪੈਂਦੀ ਤਾਂ ਸਾਨੂੰ ਉਹ ਲੜਕੀ ਨਾ ਮਿਲਦੀ, ਤੇ ਜੇ ਉਹ ਲੜਕੀ ਨਾ ਮਿਲਦੀ ਤਾਂ ਇਹ ਸਾਰਾ ਐਪੀਸੋਡ ਨਾ ਹੁੰਦਾ। ਸੋ ਦੂਸਰੀ ਗੱਲ ਹੈਗੀ ਹੈ ਕਿ ਇਹ ਸਾਰੇ ਐਪੀਸੋਡ ਹੋ ਗਿਆ, 27 ਜਨਵਰੀ ਨੂੰ ਸਾਨੂੰ ਉਹ ਲੜਕੀ ਮਿਲਦੀ ਹੈ ਨਸ਼ੇ ਦੀ ਹਾਲਤ ਦੇ ਵਿੱਚ, 28 ਜਨਵਰੀ ਨੂੰ ਇਹ SHO ਕੋਟ ਈਸੇ ਖਾਂ ਦੇ ਸਾਹਮਣੇ ਪੇਸ਼ ਕਰ ਦਿੰਦੇ ਆ। ਜੇਕਰ ਉਸੇ ਤਰ੍ਹਾਂ ਹੀ ਉਸੇ ਦਿਨ ਹੀ SHO ਕੋਟ ਈਸੇ ਖਾਂ ਉਹਦੇ ਬਿਆਨਾਂ ਦੇ ਮੁਤਾਬਕ ਕਾਰਵਾਈ ਕਰ ਦਿੰਦੀ ਤਾਂ ਸ਼ਾਇਦ ਇਹ ਹਾਲਾਤ ਹੀ ਨਾ ਬਣਦੇ।
ਉਹ ਵੀਡੀਓ ਵੀ ਹੈਗੀ ਸਾਡੇ ਕੋਲ।
ਸੋ SHO ਕੋਟ ਈਸੇ ਖਾਂ ਨੇ ਜਿਹੜਾ ਹੈਗਾ ਆਪਣੀ ਡਿਊਟੀ ਨਹੀਂ ਨਿਭਾਈ। ਉਥੋਂ ਦੇ DSP ਸਾਹਿਬ ਉਹ ਦੋਨੋਂ ਰਲ ਕੇ ਇਹਦੀ ਲਿਪਾ ਪੋਤੀ ਕਰਦੇ ਰਹੇ, ਉਸ ਮੈਡੀਕਲ ਸਟੋਰ ਮਾਲਕ ਨੂੰ ਬਚਾਉਂਦੇ ਰਹੇ। ਔਰ ਹੈਰਾਨੀ ਦੀ ਗੱਲ ਇਹ ਹੈ ਜੀ, ਜਦੋਂ ਸਾਡਾ ਇਹ ਐਪੀਸੋਡ ਚੱਲਿਆ ਉਸ ਵੇਲੇ ਵੀ ਸਚਨ ਛਾਬੜਾ ਭਗੌੜਾ ਸੀਗਾ ਤੇ ਜਿਹੜਾ ਹੈਗਾ ਪੁਲਿਸ ਦੇ ਨਾਲ ਤੁਰਿਆ ਫਿਰਦਾ ਸੀਗਾ ਸਾਡੇ ਖਿਲਾਫ ਕਾਰਵਾਈ ਕਰਾਉਣ ਵਾਸਤੇ। ਔਰ ਤੀਸਰੀ ਗੱਲ ਜਿਹੜੀ ਹੈਗੀ ਹੈ ਕਿ ਜਦੋਂ ਇਹ ਸਾਰਾ ਐਪੀਸੋਡ ਹੋਇਆ, ਚਲੋ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੇ ਇੰਟਰਫੀਰੈਂਸ ਤੋਂ ਬਾਅਦ 20 ਦਿਨ ਬਾਅਦ ਉਹਨਾਂ ਨੇ ਵੀ ਨੋਟਿਸ ਲਿਆ, ਉਦੋਂ ਵੀ 20 ਦਿਨ ਬਾਅਦ ਜਾ ਕੇ ਜਿਹੜਾ ਹੈਗਾ ਉਸ ਮਨਜੀਤ ਕੌਰ ਨਾਂ ਦੀ ਔਰਤ ਜਿਹਨੇ ਉਹਦੇ ਤੋਂ ਦੇਹ ਵਪਾਰ ਦਾ ਧੰਦਾ ਕਰਵਾ ਰਹੀ ਸੀ, ਉਹਦੇ ਖਿਲਾਫ ਤੇ ਉਹਦੀ ਲੜਕੀ ਦੇ ਖਿਲਾਫ ਤੇ ਇੱਕ ਢਾਬਾ ਮਾਲਕ ਹੈ ਕੋਈ, ਉਹਦੇ ਖਿਲਾਫ ਹੈ ਜਿਹੜਾ FIR ਦਰਜ ਕੀਤੀ ਜਾਂਦੀ ਹੈ ਪੌਕਸੋ ਤੇ NDPS ਦੇ ਤਹਿਤ। ਤੇ ਉਸ ਤੋਂ ਬਾਅਦ ਜਿਹੜਾ CWC child welfare committee ਜਿਹੜੀ ਸਾਡੇ ਡਿਸਟ੍ਰਿਕਟ ਦੇ ਵਿੱਚ ਬਣੀ ਹੋਈ ਹੈ, ਉਹਨਾਂ ਵੱਲੋਂ 21/2/25, 21 ਫਰਵਰੀ 2025 ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੋਂ ਉਹਦੀ ਜਿਹੜੀ ਓਸੀਫਿਕੇਸ਼ਨ ਰਿਪੋਰਟ ਕਰਾਈ ਜਾਂਦੀ ਹੈ, ਜਿਹੜੀ ਕਿ ਏਜ ਵੈਰੀਫਿਕੇਸ਼ਨ ਵਾਸਤੇ ਕਰਵਾਈ ਜਾਂਦੀ, ਕਿਉਂਕਿ ਉਸ ਲੜਕੀ ਦਾ ਨਾ ਤਾਂ ਕੋਈ ਆਧਾਰ ਕਾਰਡ ਸੀ, ਨਾ ਕੋਈ ਸਕੂਲ ਸਰਟੀਫਿਕੇਟ ਸੀ, ਕਹਿਣ ਤੋਂ ਭਾਵ ਏਜ ਦਾ ਕੋਈ ਪ੍ਰੂਫ ਨਹੀਂ ਸੀ। ਸੋ 25 ਫਰਵਰੀ 2025 ਨੂੰ ਪੁਲਿਸ ਦੇ ਰਿਕਾਰਡ ਦੇ ਵਿੱਚ ਵੀ ਤੇ ਚਾਈਲਡ ਵੈਲਫੇਅਰ ਕਮੇਟੀ ਦੇ ਰਿਕਾਰਡ ਦੇ ਵਿੱਚ ਵੀ ਇਹ ਗੱਲ ਆ ਚੁੱਕੀ ਸੀ ਕਿ ਉਹ ਲੜਕੀ ਦੀ ਉਮਰ 18 ਤੋਂ 20 ਸਾਲ ਹੈ।
ਇਹ ਉਸ ਕੁੜੀ ਦਾ ਜ਼ਿਕਰ ਕਰ ਰਹੇ ਨੇ ਜਿਹਨੂੰ ਸਾਹਮਣੇ ਰੱਖ ਕੇ ਇਹਨਾਂ ਤੇ ਕੇਸ ਬਣਾਇਆ ਗਿਆ ਔਰ ਉਹ ਕੁੜੀ ਨਸ਼ੇ ਦੀ ਆਦੀ ਸੀ ਜਿਹਦੀ ਇਹਨਾਂ ਨੇ ਸਾਂਭ ਸੰਭਾਲ ਕੀਤੀ ਸੀ ਤੇ
ਇਲਾਜ ਵੀ ਸ਼ੁਰੂ ਕਰਾਇਆ।
ਇਲਾਜ।
ਉਹਦੇ ਬਿਆਨਾਂ ਨੂੰ ਪਹਿਲਾਂ ਉਹ ਤੋਂ ਬਿਆਨ ਲਏ ਗਏ, ਫਿਰ ਦੁਬਾਰਾ ਬਿਆਨ ਲਿਆ ਗਿਆ। ਪੁਲਿਸ ਦੀ ਕਹਿ ਲਓ ਤੁਸੀਂ ਆਪ ਉਹਨਾਂ ਨੇ ਦਬਾਇਆ ਔਰ ਉਹਦੇ ਚ ਇਹਨਾਂ ਨੂੰ ਸਫਰ ਕਰਾਇਆ। ਔਰ ਇਹ ਜਿਹੜਾ ਮੈਡੀਕਲ ਆ ਕਹਿ ਰਿਹਾ, ਇਹ ਕੋਟ ਈਸੇ ਖਾਂ ਦਾ ਹੈ। ਕੀ ਨਾਂ ਉਹਦਾ ਮੈਡੀਕਲ ਦਾ?
ਪ੍ਰੇਮ ਮੈਡੀਕਲ ਹਾਲ।
ਪ੍ਰੇਮ ਮੈਡੀਕਲ।
ਕੱਲ ਚੱਕਿਆ ਉਹਨੂੰ।
ਕੱਲ ਉਹਨੂੰ ਚੱਕਿਆ, ਜਦ ਕਿ ਉਹ ਆਲਰੇਡੀ ਵਾਂਟਡ ਵੀ ਸੀ ਉਹਨਾਂ ਦਾ ਇੱਕ ਭਰਾ ਇਸ ਮਾਮਲੇ 'ਚ, ਔਰ ਉਸ ਦੁਕਾਨ ਤੇ ਲਾਈਨਾਂ ਲੱਗ ਕੇ ਨਸ਼ਾ ਵਿਕਦਾ ਹੈ। ਉਹਦੀਆਂ ਵੀਡੀਓਜ਼ ਵੀ ਸਾਹਮਣੇ ਆ ਚੁੱਕੀਆਂ ਨੇ। ਕੀ ਉਹਦੀ ਵੀਡੀਓ ਇਹ ਐਸਐਚਓ ਨਹੀਂ ਵੇਂਹਦੇ ਸੀ? ਔਰ ਐਸਐਚਓ ਨੂੰ ਆਪਾਂ ਕੀ ਮੰਗ ਰਹੇ ਹਾਂ ਕਿ ਐਸਐਚਓ ਸਿਰਫ ਸਸਪੈਂਡ ਕਰੋ ਔਰ ਹੋ ਸਕੇ ਤਾਂ ਉਹਨੂੰ ਵਿੱਚ ਨਾਮਜ਼ਦ ਕਰੋ, ਜਦ ਕਿ ਇਹਨਾਂ ਨੇ ਬਦਲੀ ਕੀਤੀ ਹੈ।
ਬਿਲਕੁਲ ਮਾਨ ਸਾਹਿਬ, ਉਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਵੀ 25 ਫਰਵਰੀ 2025 ਨੂੰ ਜਿਹੜਾ ਹੈਗਾ ਉਹਦੀ ਓਸੀਫਿਕੇਸ਼ਨ ਰਿਪੋਰਟ ਇਹਨਾਂ ਕੋਲੇ ਆ ਚੁੱਕੀ ਸੀ। ਉਸ ਤੋਂ 1 ਮਹੀਨਾ 3 ਦਿਨ ਬਾਅਦ ਸਾਨੂੰ ਦੋਹਾਂ ਨੂੰ ਜਿਹੜਾ ਹੈਗਾ ਉਸ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਜਾਂਦਾ ਹੈ। ਤੇ ਇੱਥੋਂ ਪਤਾ ਲੱਗਦਾ ਹੈ ਕਿ ਜਿਹੜੀ ਉਹ ਐਸਐਚਓ ਕੋਟ ਈਸੇ ਖਾਂ ਜਾਂ ਡੀਐਸਪੀ ਧਰਮਕੋਟ ਕਿੰਨੇ ਜ਼ਿਆਦਾ ਜਿਹੜੇ ਉਸ ਡਰੱਗ ਨੈਕਸਸ ਦੇ ਵਿੱਚ ਜਿਹੜਾ ਹੈਗਾ ਜੁੜੇ ਹੋਏ ਸੀਗੇ ਔਰ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਸੀ। ਕਿਸ ਆਧਾਰ ਤੇ ਕਰ ਰਹੇ ਸੀ, ਹੁਣ ਇਹਦੇ ਬਾਰੇ ਮੈਂ ਨਹੀਂ ਕਹਿ ਸਕਦਾ ਕਿ ਉਹ ਕਿਸੇ ਪੋਲੀਟੀਕਲ ਪ੍ਰੈਸ਼ਰ ਦੇ ਅੰਡਰ ਕਰ ਰਹੇ ਸੀ ਜਾਂ ਉਹਨਾਂ ਨੂੰ ਕੋਈ ਪੈਸਾ ਮੋਟਾ ਚੜਿਆ ਸੀਗਾ। ਇਹ ਤਾਂ ਇੱਕ ਵੈਰੀਫਿਕੇਸ਼ਨ ਦੀ ਗੱਲ ਹੈਗੀ ਆ ਕਿ ਵੀ
ਹੋਰ ਵੇਖੋ ਮੈਡਮ ਕਿੰਨਾ ਗੁੰਮਰਾਹ ਕਰਦੀ ਰਹੀ। ਇੱਕ ਪਾਸੇ ਤਾਂ ਕੁੜੀ ਕਹਿ ਰਹੀ ਹੈ ਨਾਬਾਲਗ ਆ, ਇੱਕ ਪਾਸੇ ਸਾਡੇ ਤੇ ਪੋਕਸੋ ਧਾਰਾ ਲਾਤੀ ਨਜਾਇਜ਼, ਦੂਜੇ ਪਾਸੇ ਮੀਡੀਆ ਨੂੰ ਕਹਿ ਰਹੀ ਹੈ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ। ਜੇ ਕੁੜੀ ਨਾਬਾਲਗ ਸੀ ਫਿਰ ਮਹਿਲਾ ਕਮਿਸ਼ਨ ਨੋਟਿਸ ਕਿਵੇਂ ਲੈ ਸਕਦੀ ਆ? ਤੇ ਜੇ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਤੇ ਇੱਕ ਪਾਸੇ ਕੁੜੀ ਦਾ ਮੈਡੀਕਲ ਆ, ਕੁੜੀ ਬਾਲਗ ਆ ਵੀ।
ਕੁੱਲ ਮਿਲਾ ਕੇ ਜਾਣੀ ਦੀ ਉਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕੀਤਾ ਜੀ, ਉਹਨਾਂ ਨੇ ਆਪਣੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਵੀ ਗੁੰਮਰਾਹ ਕੀਤਾ ਹੈ। ਸੋ ਉਹਨਾਂ ਨੂੰ ਗੁੰਮਰਾਹ ਕਰਕੇ ਹੀ ਸਾਨੂੰ ਜਿਹੜਾ ਇਸ ਪਰਚੇ ਦੇ ਵਿੱਚ ਸ਼ਾਮਲ ਕੀਤਾ ਸੀ। ਸੋ ਮੈਂ ਤਾਂ ਕਹਿੰਦਾ ਵੀ ਲੋਕਾਂ ਦਾ ਧੰਨਵਾਦ, ਸਾਡੇ ਅਮਿਤੋਜ ਮਾਨ ਜੀ, ਲੱਖਾ ਸਿਧਾਣਾ ਜੀ, ਜਿਹੜੇ ਇਨਸਾਫ ਪਸੰਦ ਲੋਕ, ਸਾਡੇ ਕਾਲੇ ਪਾਣੀ ਦਾ ਮੋਰਚਾ ਦੀ ਟੀਮ ਲੁਧਿਆਣੇ ਤੋਂ ਉਸ ਦਿਨ ਪੂਰੀ ਪਹੁੰਚੀ ਹੈ। ਸੋ ਉਹਨਾਂ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇੱਕ ਇਕੱਠ ਹੋਣ ਦੇ ਨਾਲ ਘੱਟੋ ਘੱਟ ਸਾਡੇ ਜਿਹੜੇ ਉੱਚ ਅਧਿਕਾਰੀ ਹੈ, ਐਸਐਸਪੀ ਮੋਗਾ ਹੈ, ਡੀਸੀ ਮੋਗਾ ਹੈ, ਉਹਨਾਂ ਨੂੰ ਇਸ ਕੇਸ ਦੇ ਸਾਰੇ ਫੈਕਟ ਧਿਆਨ ਦੇ ਵਿੱਚ ਆਏ, ਉਹਨਾਂ ਨੇ ਰਿਪੋਰਟ ਤਲਬ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਚੰਗੇ ਪਾਸੇ ਨੂੰ ਇਹ ਕੇਸ ਵਧਿਆ, ਇੱਕ ਕਹਿ ਲਓ ਕਿ ਇਨਸਾਫ ਦੀ ਆਸ ਬੱਝੀ ਹੈ। ਉਹਦੇ ਨਾਲ ਹੀ ਜਿਹੜਾ ਹੈਗਾ ਉਹ ਐਸਐਚਓ ਕੋਟ ਈਸੇ ਖਾਂ ਨੂੰ ਜਿਹੜਾ ਪਰਸੋਂ ਸ਼ਾਮੀ ਆ ਜਿਹੜਾ ਉਹਨੂੰ ਟਰਾਂਸਫਰ ਕਰ ਦਿੱਤਾ ਗਿਆ।
ਟਰਾਂਸਫਰ ਕਰਕੇ ਨਵੇਂ SHO ਉਹਨਾਂ ਦੀ ਜਗ੍ਹਾ ਤੇ ਲਾਏ ਗਏ ਤੇ ਨਾਲ ਹੀ ਜਿਹੜਾ ਸਿੱਟ ਬਣਾਉਣ ਦਾ ਐਲਾਨ ਕੀਤਾ ਗਿਆ ਸਾਡੇ ਮਸਲੇ ਦੇ ਵਿੱਚ ਵੀ ਇਹਦੀ ਨਿਰਪੱਖ ਜਾਂਚ ਹੋਵੇ। ਤੇ ਕੱਲ੍ਹ ਜਿਹੜਾ ਹੈਗਾ ਇੱਕ ਬਹੁਤ ਵੱਡਾ, ਮੈਂ ਤਾਂ ਕਹਿੰਦਾ ਵੀ ਸਭ ਤੋਂ ਜਿਹੜੀ ਸੈਟਿਸਫੈਕਟਰੀ ਗੱਲ ਸਾਡੇ ਲਈ, ਕਿਉਂਕਿ ਅਸੀਂ ਤਾਂ ਜੋ ਸਾਡੇ ਤੇ ਕੀਤਾ ਅਸੀਂ ਭੁਗਤ ਲਿਆ, ਉਹ ਬਹੁਤੀ ਜ਼ਿਆਦਾ ਅਹਿਮੀਅਤ ਨਹੀਂ ਰੱਖਦੀ ਇਹ ਗੱਲ, ਕਿਉਂਕਿ ਇਹ ਜਿਹੜੀਆਂ ਸਮੱਸਿਆਵਾਂ ਸਾਡੇ ਵਰਗੇ ਲੋਕਾਂ ਨੂੰ ਆਉਂਦੀਆਂ ਰਹਿੰਦੀਆਂ। ਤੇ ਮੈਂ ਇਹ ਕਹਿੰਦਾ ਵੀ ਜੇਕਰ 18-20 ਦਿਨ ਸਾਨੂੰ ਜੇਕਰ ਇਹੋ ਜਿਹੇ ਹਾਲਾਤਾਂ 'ਚ ਰਹਿਣਾ ਪਿਆ, ਉਹਦੀ ਵਜ੍ਹਾ ਕਰਕੇ ਜੇਕਰ ਸਾਡੇ ਮੋਗੇ ਜ਼ਿਲ੍ਹੇ ਦੇ ਜਾਂ ਕਸਬਾ ਕੋਟ ਈਸੇ ਖਾਂ ਦੇ ਨੌਜਵਾਨ ਮੌਤਾਂ ਤੋਂ ਬਚਦੇ ਹੈ, ਨਸ਼ਿਆਂ ਦੇ ਕਾਰਨ ਹੋਣ ਵਾਲੀਆਂ ਮੌਤਾਂ ਤੋਂ ਬਚਦੇ ਹੈ, ਤਾਂ ਇਹ ਸਾਡੇ 18-20 ਦਿਨ ਕੋਈ ਜ਼ਿਆਦਾ ਅਹਿਮੀਅਤ ਨਹੀਂ ਰੱਖਦੇ। ਅਸੀਂ ਇਸ ਚੀਜ਼ ਨੂੰ ਜਿਹੜਾ ਹੈਗਾ ਬਿਲਕੁਲ ਭੁੱਲ ਜਾਵਾਂਗੇ ਜੇਕਰ ਸਾਡੇ ਨੌਜਵਾਨ ਜਿਹੜੇ।
ਮੈਂ ਨਾ ਲੂੰਬਾ ਸਾਹਿਬ, ਇਹ ਮੁੱਖ ਮੰਤਰੀ ਸਾਹਿਬ ਤੋਂ ਪੁੱਛਣਾ ਚਾਹੁੰਦਾ ਹੈ, ਇਹ ਆਂਹਦੇ ਨੇ ਨਸ਼ਿਆਂ ਵਿਰੁੱਧ ਯੁੱਧ, ਆ ਨਸ਼ਿਆਂ ਵਿਰੁੱਧ ਯੁੱਧ ਤੁਹਾਡਾ ਮੁੱਖ ਮੰਤਰੀ ਸਾਹਿਬ?
ਹੂੰ ਹੂੰ
ਤੁਹਾਡੇ SHO ਉਹਨਾਂ ਦੀ ਛਤਰ ਛਾਇਆ ਥੱਲੇ ਉੱਥੇ ਵਿਕ ਰਿਹਾ ਸੀ ਨਸ਼ਾ ਸ਼ਰੇਆਮ, ਤੇ ਜੇ ਉਹਨਾਂ ਨੂੰ ਨਹੀਂ ਪਤਾ ਤਾਂ ਉਹ SHO ਹੋਣ ਦੇ ਕਾਬਲ ਸੀ? ਜੇ ਅਸੀਂ ਇਕੱਠ ਕੀਤਾ, ਉੱਚ ਅਧਿਕਾਰੀਆਂ ਦੇ ਨੋਟਿਸ 'ਚ ਗੱਲ ਆਈ, ਤਾਂ ਮੈਂ ਪੁੱਛਦਾ ਉਹਨਾਂ ਉੱਚ ਅਧਿਕਾਰੀਆਂ ਨੂੰ ਕੀ ਉਹਨਾਂ ਨੂੰ ਪਹਿਲਾਂ ਨੋਟਿਸ 'ਚ ਨਹੀਂ ਲੈਣੀਆਂ ਚਾਹੀਦੀਆਂ ਗੱਲਾਂ? ਤੁਸੀਂ ਕਿਹੋ ਜਿਹੇ ਐਕਟ ਲਾ ਰਹੇ ਹੋ ਇਹਨਾਂ ਸ਼ਰੀਫ ਬੰਦਿਆਂ ਤੇ? ਪੌਕਸੋ, ਨਸ਼ੇ ਵਾਲਾ, ਮਤਲਬ ਜ਼ਮਾਨਤ ਹੀ ਨਾ ਹੋਵੇ, ਡਰਾਉਣੇ ਹੋ ਤੁਸੀਂ। ਹਜੇ ਵੀ ਤੁਹਾਡੇ ਉੱਥੇ ਕਿੰਨੇ ਪੁਲਿਸ ਮੁਲਾਜ਼ਮ ਨੇ ਜਿਹੜੇ ਹਜੇ ਵੀ ਜਿਨ੍ਹਾਂ ਨੂੰ ਸਾਰੇ ਸ਼ਾਮਲ ਸੀ, ਬਟ ਉਹ ਪਾਸੇ ਹੋ ਕੇ ਬੈਠੇ ਨੇ। ਔਰ ਜਿਹੜੀ SHO ਦੀ ਤੁਸੀਂ ਉੱਥੋਂ ਤਬਾਦਲਾ ਕੀਤਾ ਹੈ, ਮੈਨੂੰ ਇੱਕ ਦੱਸਿਓ ਜੀ, ਉਹ ਜਦੋਂ ਦੂਜੇ ਥਾਂ ਅਪੁਆਇੰਟ ਹੋਊਗੀ ਜਾ ਕੇ, ਉੱਥੇ ਉਹ ਕੀ ਕਰੂਗੀ?
ਮਹੀਨੇ ਬੰਨੂਗੀ, ਮਹੀਨੇ ਬੰਨੂ,
ਮਹੀਨੇ ਹੀ ਬੰਨੂ। ਤੇ ਤੁਸੀਂ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰਦੇ? ਤੁਸੀਂ ਉਹਨਾਂ ਨੂੰ ਕੇਸ 'ਚ ਨਾਮਜ਼ਦ ਕਿਉਂ ਨਹੀਂ ਕਰਦੇ?
ਫਿਰ ਸਾਡੇ ਵਰਗੇ ਬੇਕਸੂਰ ਬੰਦੇ ਫਸਾਊਗੀ ਨਾਲੇ।
ਇਹਨਾਂ ਦੀਆਂ ਅੱਖਾਂ ਵੇਖੋ ਵਿਚਾਰਿਆਂ ਦੀਆਂ। ਇਹਨਾਂ ਦੀ ਇੱਕ ਸੰਸਥਾ ਹੈ
20 ਦਿਨ ਸੌਂ ਕੇ ਨਹੀਂ ਵੇਖਿਆ, 20 ਦਿਨ ਹੋ ਗਏ ਸੀ।
ਪੰਜਾਬ ਦੇ ਵਿੱਚ, ਸੰਸਥਾ ਹੈ ਨਸ਼ਾ ਛੁਡਾਊ ਸੰਸਥਾ,
SSP DSP ਜਾਂਦੇ ਨਾਲ ਸਾਡੇ ਕੈਂਪ ਲਾਉਣ,
ਤੇ ਮੁੱਖ ਮੰਤਰੀ ਵੱਲੋਂ ਸਨਮਾਨਿਤ ਕੀਤੇ ਹੋਏ ਨੇ।
ਇਹ ਕਹਿੰਦੀ ਨਸ਼ਾ ਵੇਚਦੇ ਆ।
ਇਹ ਆਂਦੇ ਨਸ਼ਾ ਵੇਚਦੇ ਨੇ। ਮਹਿੰਦਰਪਾਲ ਸਿੰਘ ਲੂੰਬਾ ਸਾਡੇ ਨਾਲ ਪਾਣੀਆਂ ਦੀ ਲੜਾਈ ਲੜ ਚੁੱਕੇ ਨੇ। ਕੀ ਤੁਸੀਂ ਇਹਦੇ ਬਾਰੇ ਕਹੋਗੇ ਕੁਛ, ਬੋਲੂਗੇ ਕੁਛ ਕਿ ਇਹੋ ਜਿਹੇ ਬੰਦਿਆਂ ਨੂੰ ਜੇ ਫਸਾਇਆ ਜਾ ਸਕਦਾ ਜਿਹਦੇ ਨਾਲ ਅਸੀਂ ਸਾਰੇ ਜੁੜੇ ਹੋਏ ਆ, ਤਾਂ ਸ਼ਰੀਫ ਬੰਦਿਆਂ ਦਾ ਕੀ ਕਰੋਗੇ? ਦੱਸ ਦਿੰਦਾ ਮੈਂ ਕੀ ਕਰੋਗੇ ਤੁਸੀਂ ਸ਼ਰੀਫ ਬੰਦਿਆਂ ਦਾ। ਆ ਸਾਡਾ ਮੁੰਡਾ ਇੱਥੋਂ ਦਾ ਗੁਰਦੀਪ ਸਿੰਘ, ਉਸ ਦੇ ਸਹੁਰਿਆਂ ਦੇ ਘਰ 25 ਬੰਦੇ ਤਲਵਾਰਾਂ ਲੈ ਕੇ ਵੜੇ ਸੀ। ਹਾਂ, ਹੁਣ ਤੱਕ ਸਿਰਫ 2 ਬੰਦੇ ਫੜੇ ਗਏ ਨੇ ਔਰ ਉਸ ਗੱਲ ਨੂੰ 25 ਦਿਨ ਹੋ ਗਏ ਨੇ। ਬਾਕੀ ਬੰਦੇ ਕਿਉਂ ਨਹੀਂ ਫੜੇ ਜਾ ਰਹੇ?
ਕੀ ਇਹ ਛਤਰ ਛਾਇਆ 'ਚ ਨਹੀਂ ਹੋ ਰਿਹਾ ਇੱਥੋਂ ਦੀ ਐਮਐਲਏ ਔਰ ਪੁਲਿਸ ਦੇ? ਉਹ ਮੁੰਡੇ ਨਾਭੇ 'ਚ ਸਾਰਾ ਪਿੰਡ ਬੈਠਾ, ਚਹਿਲ ਪਿੰਡ, ਜਿਨ੍ਹਾਂ ਦਾ ਮਸਲਾ ਪ੍ਰਵਾਸੀਆਂ ਵਾਲਾ ਸੀ ਤੇ ਨਾਲ ਹੀ ਲੋਕਲ ਇੰਪਲੋਇਮੈਂਟ ਦਾ ਮਸਲਾ ਸੀ, ਜਿਹੜੀ ਫੈਕਟਰੀ 'ਚ ਨਹੀਂ ਮਿਲ ਰਹੀ। ਤੁਸੀਂ ਉਲਟਾ ਉਹਨਾਂ ਨੂੰ ਡਰਾ ਰਹੇ ਹੋ। ਤੁਹਾਡੇ ਐਮਐਲਏ, ਤੁਹਾਡੇ ਅਧਿਕਾਰੀ ਸ਼ਾਮਲ ਨੇ ਸਿੱਧੇ। ਹੁਣ ਤੁਸੀਂ ਸਾਡੀ ਰੈਲੀ 'ਚ ਨਹੀਂ ਆਉਣ ਦਿੱਤਾ ਉਹਨਾਂ ਨੂੰ। ਹੁਣ ਵੀ ਤੁਸੀਂ ਉਹਨਾਂ ਨੂੰ ਕੀ ਕਹਿ ਰਹੇ ਹੋ ਕਿ ਸਮਝੌਤਾ ਕਰੋ, ਨਹੀਂ ਤਾਂ ਅਸੀਂ ਤੁਹਾਡੇ ਤੇ ਕਾਰਵਾਈ ਕਰਾਂਗੇ। ਕਿੰਨੇ ਮੁੰਡਿਆਂ ਨੂੰ ਬਾਹਰ ਭਜਾਇਆ ਹੋਇਆ ਤੁਸੀਂ? ਕਣਕ ਦੀ ਰੁੱਤ ਹੈ। ਸੁਧਰ ਜੋ।
ਇੱਕ ਨਾ
ਜੇ ਤੁਸੀਂ ਪੰਜਾਬੀਆਂ ਦੇ ਨਾਲ ਨਹੀਂ ਖੜਨਾ, ਬਲਕਿ ਪੰਜਾਬੀਆਂ ਦੇ ਜਿਹੜੇ ਉਲਟ ਨੇ ਬੰਦੇ ਜਾਂ ਜਿਹੜੇ ਪੰਜਾਬੀ ਨਹੀਂ ਗੇ ਉਹਨਾਂ ਨਾਲ ਖੜਨਾ ਹੈ, ਤਾਂ ਮੈਨੂੰ ਇੰਨਾ ਦੱਸ ਦਿਓ ਜੇ ਕਿ ਤੁਸੀਂ ਮੁੱਖ ਮੰਤਰੀ ਜਾਂ ਤੁਹਾਡੀ ਸਰਕਾਰ ਪੰਜਾਬ ਦੇ ਹੋ ਜਾਂ ਬਾਹਰ ਵਾਲਿਆਂ ਦੇ ਹੋ? ਜੇ ਪੰਜਾਬ ਦੇ ਨਹੀਂ ਹੋ ਰਹੇ ਤਾਂ ਫਿਰ ਫਾਇਦਾ ਕੀ ਤੁਹਾਡਾ? ਕੀ ਕਹਿ ਰਹੇ ਸੀ ਤੁਸੀਂ?
ਮੈਂ ਕਿਹਾ ਜੇ ਇਹਨਾਂ ਨੂੰ ਦੱਸੀਏ ਨਾ ਜਾ ਕੇ, ਜਿਵੇਂ ਇਹ ਜੇ ਭ੍ਰਿਸ਼ਟ ਐਸਐਚਓ ਆ ਵੀ ਕੋਈ ਬੰਦਾ ਨਸ਼ਾ ਵੇਚਦਾ, ਇਹ ਕਹਿੰਦੇ ਵੀ ਰਿਕਵਰੀ ਹੋਊਗੀ ਫੇਰ ਪਰਚਾ ਪਾਵਾਂਗੇ, ਵੀ ਜਦੋਂ ਫੜਾਂਗੇ ਕੁਛ ਨਾ ਕੁਛ ਮਿਲਣਾ ਚਾਹੀਦਾ। ਤੇ ਸਾਡੇ ਤੇ ਇਹਨਾਂ ਨੇ ਜਿਹੜੀ ਧਾਰਾ ਲਾਈ ਨਾ ਨਸ਼ਾ ਵੇਚਣ ਦੀ, ਉਹ ਕੁੜੀ ਨੇ ਵੀ ਇਹ ਬਿਆਨ ਦਿੱਤੇ ਵੀ ਮੈਨੂੰ ਦੋ ਗੋਲੀਆਂ ਖਾਣ ਨੂੰ ਦਿੱਤੀਆਂ, ਕਿਸੇ ਨੂੰ ਖਵਾਈਆਂ ਗੋਲੀਆਂ ਤਾਂ ਉਹੀ ਸਾਨੂੰ ਨਸ਼ੇ ਦਾ ਵਪਾਰੀ ਬਣਾਤਾ। ਵੇਖੋ ਇਹਨਾਂ ਦੇ ਮਤਲਬ ਵੇਖੋ ਕਿੰਨਾ ਜ਼ਿਆਦਾ ਇਹ ਨਜਾਇਜ਼ ਕਰਦੇ ਲੋਕਾਂ ਨਾਲ।
ਆਪਣਾ ਨਸ਼ਿਆਂ ਬਾਰੇ ਲੂੰਬਾ ਜੀ ਇੱਕ ਡਿਟੇਲ ਗੱਲ ਹੋਰ ਲੈ ਕੇ ਆਵਾਂਗੇ।
ਇੱਕ ਮੈਂ ਹੋਰ ਗੱਲ ਕਰਾਂ?
Please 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 please.
ਜਿਹੜੇ ਮਾਂ KS ਮਾਨ, ਜਿਨ੍ਹਾਂ ਨੇ ਇੱਕ ਪਰਸੋਂ ਵੀਡੀਓ ਪਾਈ ਸੀਗੀ ਆਪਣੇ ਪੇਜ ਦੇ ਉੱਤੇ ਵੀ ਉਹ ਉਸੇ ਮੈਡੀਕਲ ਸਟੋਰ ਦੇ ਮੂਹਰੇ ਲਾਈਨਾਂ ਲੱਗ ਕੇ ਨਸ਼ਾ ਵਿਕ ਰਿਹਾ ਸੀਗਾ।
ਹਾਂ, ਮੈਂ ਮਿਲਿਆ ਵੀ ਉਹਨਾਂ ਨੂੰ ਜਾ ਕੇ।
ਪਹਿਲਾਂ ਤਾਂ ਡੀਐਸਪੀ ਧਰਮਕੋਟ ਵੱਲੋਂ ਉਹ ਵੀਡੀਓ ਡਿਲੀਟ ਕਰਵਾਈ ਗਈ, ਨਾਲੇ ਸ਼ਾਮ ਨੂੰ ਵੀਡੀਓ ਪਾ ਕੇ ਉਹਨੂੰ ਡਿਫੈਂਡ ਕੀਤਾ ਕਿ ਜੀ ਉੱਥੇ ਤਾਂ ਜਿਹੜਾ ਇਹ ਇਕੱਠ ਹੈ ਉਹ ਇਸ ਕਰਕੇ ਹੈ ਵੀ ਕਿਉਂਕਿ ਉੱਥੇ ਸਿਵਲ ਹਸਪਤਾਲ ਦੇ ਵਿੱਚ ਲੋਕ ਦਵਾਈਆਂ ਲੈਣ ਆਉਂਦੇ ਆ।
ਉਹਨੂੰ ਡਿਫੈਂਡ ਕਰਦੇ, ਨਾਲੇ ਡਿਫੈਂਡ ਕੀਤਾ ਉਹਨੂੰ ਵੀਡੀਓ ਪਾ ਕੇ।
ਹਾਲਾਂਕਿ ਉਹਨੇ ਰਾਤ ਦਾ ਵੀ ਸੀਨ ਦਿਖਾਇਆ, ਰਾਤ ਨੂੰ ਕਿਹੜੇ ਲੋਕ ਦਵਾਈਆਂ ਲੈਣ ਆਉਂਦੇ।
ਕਿਹੜੇ ਇਹ ਉੱਥੋਂ ਦੇ ਡੀਐਸਪੀ ਨੇ?
ਡੀਐਸਪੀ ਧਰਮਕੋਟ ਨੇ ਜੀ, ਮੈਂ ਇਸ ਵੀਡੀਓ ਦੇ ਵਿੱਚ ਉਹ ਬਿਆਨ ਵੀ ਚਲਾਉਂਗਾ ਥੱਲੇ। ਡੀਐਸਪੀ ਧਰਮਕੋਟ ਖੁਦ ਸਫਾਈ ਦੇਣ ਆ ਰਿਹਾ ਉਹ ਮੈਡੀਕਲ ਸਟੋਰ ਵਾਲੇ ਵੱਲੋਂ, ਔਰ ਕੱਲ ਸ਼ਾਮੀ ਜਦੋਂ ਉਹਦੇ ਤੇ ਪੈਂਦੀ ਹੈ ਰੇਡ, ਫੇਰ ਜਾਣੀ ਦੀ ਉਹ ਕਹਿ ਰਿਹਾ ਕਿ ਵੀ ਇੱਕ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਡੀਜੀਪੀ ਸਾਹਿਬ ਦੇ ਆਦੇਸ਼ਾਂ ਤੇ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਅਸੀਂ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਹੈ, ਤੇ ਉਹਦੇ ਤੋਂ 83 ਬੁਪਰੀਨੋਰਫਿਨ ਦੀਆਂ ਗੋਲੀਆਂ, ਮਾਨ ਸਾਹਿਬ, ਬੁਪਰੀਨੋਰਫਿਨ ਜੀਭ ਵਾਲੀ ਗੋਲੀ, ਜਿਹੜੀ ਕਿ ਪ੍ਰਾਈਵੇਟ ਮੈਡੀਕਲ ਸਟੋਰ ਤੇ ਵਿਕ ਹੀ ਨਹੀਂ ਸਕਦੀ, ਇੱਕ ਵੀ ਗੋਲੀ ਜੇਕਰ ਕਿਸੇ ਤੋਂ ਮਿਲਦੀ ਹੈ ਤਾਂ ਬੜੀ ਖਤਰਨਾਕ ਧਾਰਾ ਲੱਗਦੀ ਹੈ। ਉਹ ਸਰਕਾਰੀ ਹਸਪਤਾਲ ਦੇ ਵਿੱਚ ਵਿਕਣ ਵਾਲੀਆਂ ਗੋਲੀਆਂ ਪ੍ਰਾਈਵੇਟ ਮੈਡੀਕਲ ਸਟੋਰ ਤੋਂ ਮਿਲਦੀਆਂ ਪਈਆਂ। ਤੇ ਕੱਲ ਡੀਐਸਪੀ ਜਿਹੜਾ ਹੈਗਾ ਹੁਣ ਬਿਆਨ ਹੋਰ ਦੇ ਰਿਹਾ, ਕਹਿਣ ਤੋਂ ਭਾਵ ਕੀ ਹੈ, ਹੁਣ ਕਹਿ ਰਿਹਾ ਕਿ ਜੀ ਵੀ ਅਸੀਂ ਜਿਹੜਾ ਹੈਗਾ ਉੱਥੋਂ 83 ਗੋਲੀਆਂ ਬਰਾਮਦ ਕੀਤੀਆਂ, ਤੇ ਨਾਲ ਮੈਂ ਚੇਤਾਵਨੀ ਦਿੰਦਾ ਜਿੰਨੇ ਵੀ ਮੈਡੀਕਲ ਸਟੋਰ ਵਾਲੇ ਹੈਗੇ ਆ ਉੱਥੇ, ਜੇਕਰ ਉਹ ਕੋਈ ਵੀ ਇਸ ਤਰ੍ਹਾਂ ਦੀ ਇਲੀਗਲ ਕਾਰਵਾਈ ਕਰਨਗੇ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਹਾਂ, ਹੁਣ ਕੀ ਕਹਿ ਰਿਹਾ? ਹੁਣ ਕੀ ਕਹਿ ਰਿਹਾ? ਮੈਂ ਨਾ ਐਸਐਸਪੀ ਸਾਹਿਬ ਨੂੰ ਕਹੂੰਗਾ, ਇਹੋ ਜਿਹੇ ਅਫੀਸਰਾਂ ਬਾਰੇ ਸੋਚੋ।
ਸੋਚੋ, ਔਰ ਇਹ ਜਿਹੜੀਆਂ 83 ਗੋਲੀਆਂ ਕਹਿ ਰਹੇ ਨੇ ਨਾ ਲੂੰਬਾ ਜੀ, ਇਹ ਉਸ ਤੋਂ ਬਾਅਦ ਫੜੀਆਂ ਗਈਆਂ ਜਦੋਂ ਕਿ ਅਸੀਂ ਉਸ ਮੈਡੀਕਲ ਸਟੋਰ ਦਾ ਨਾਂ ਸਿੱਧਾ ਲੈ ਰਹੇ ਸੀ, ਉਹਦੇ ਬਾਰੇ ਵੀਡੀਓ ਪੈ ਗਏ ਸੀ।
ਪਹਿਲਾਂ ਪਤਾ ਨਹੀਂ
ਬਿਲਕੁਲ।
ਤੇ ਜੇ ਨਾ ਉਹ ਪਏ ਹੁੰਦੇ ਤਾਂ ਮੈਨੂੰ ਲੱਗਦਾ
ਕਿੰਨੀਆਂ ਗੋਲੀਆਂ।
ਬਿਲਕੁਲ
ਉਹਦੇ ਕੋਲੋਂ ਪਤਾ ਹੀ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਲੱਭਣੀਆਂ ਸੀ।
ਬਿਲਕੁਲ ਮਿਲਣੀਆਂ ਸੀ।
ਇੰਨਾ ਬੇਸ਼ਰਮੀ ਨਾਲ, ਧੜੱਲੇ ਨਾਲ ਨਸ਼ਾ ਵਿਕ ਰਿਹਾ ਹੈ। ਮੁੱਖ ਮੰਤਰੀ ਸਾਹਿਬ, ਨਸ਼ਿਆਂ ਦੇ ਵਿਰੁੱਧ ਯੁੱਧ ਲੜਾਉਣਾ ਹੈ ਨਾ ਜਾਂ ਲੜਨਾ ਹੈ ਤਾਂ ਮਾੜਾ ਜਿਹਾ ਵੇਖੋ ਜ਼ਮੀਨ ਤੇ ਉੱਤਰ ਕੇ। ਆ ਜਿਵੇਂ ਸਕੂਲਾਂ ਦੇ ਉਦਘਾਟਨ ਕਰਾਉਂਦੇ ਫਿਰਦੇ ਹੋ ਨਾ ਬਣੀ ਬਣਾਈ ਕੰਧ ਤੇ ਪਾਲਿਸ਼ ਮਾਰ ਕੇ, ਇਹੋ ਜਿਹੀਆਂ ਚੀਜ਼ਾਂ ਤੋਂ ਬਾਹਰ ਨਿਕਲੋ। ਮੈਨੂੰ ਸਮਝ ਨਹੀਂ ਆਉਂਦੀ ਕਿ ਡਾਂਸ ਕਿਹੜੀ ਗੱਲ ਦੇ ਹੋ ਰਹੇ ਨੇ ਵਿਆਹਾਂ ਤੇ ਜਾ ਕੇ, ਔਰ ਜੇ ਹੋ ਰਹੇ ਨੇ, ਚਲੋ ਕੋਈ ਵੀ ਬੰਦਾ ਕਿਸੇ ਵਿਆਹ ਤੇ ਨੱਚ ਸਕਦਾ ਹੈ, ਪਰ ਉਹਨੂੰ ਜੇ ਤੁਸੀਂ ਆਪਦੇ ਅਫੀਸ਼ੀਅਲ ਪੇਜਾਂ ਤੋਂ, ਆਪਦੇ ਸਰਕਾਰੀ ਚੈਨਲਾਂ ਤੋਂ ਨਸ਼ਰ ਕਰੋਗੇ ਤਾਂ ਮੈਨੂੰ ਦੱਸ ਦਿਓਗੇ ਪੰਜਾਬ ਐਡੀ ਕਿੱਡੀ ਕੁ ਬਿਹਤਰੀਨ ਪੋਜੀਸ਼ਨ ਤੇ ਬੈਠਾ ਹੈ ਐਜ਼ ਏ ਸਟੇਟ, ਜਿਹਦੇ ਤੇ ਆ ਡਾਂਸ ਹੋ ਰਿਹਾ ਹੈ। ਮਾੜਾ ਜਿਹਾ ਸੋਚੋ ਉਹਦੇ ਬਾਰੇ, ਥੱਲੇ ਕਿਹੋ ਜਿਹੇ ਧੱਕੇ ਹੋ ਰਹੇ ਨੇ। ਤਿੰਨ ਧੱਕੇ ਮੈਂ ਤੁਹਾਨੂੰ ਗਿਣਾ ਕੇ ਹਟਿਆ, ਆ ਦੋ ਤਾਂ ਸਾਹਮਣੇ ਬੈਠੇ ਨੇ ਤੇ ਬਾਕੀ ਦੋ ਜਿਹੜਾ ਇੱਥੇ ਮੋਹਾਲੀ 'ਚ ਤੇ ਜਿਹੜਾ ਨਾਭੇ ਹੋ ਰਿਹਾ ਚਹਿਲ ਪਿੰਡ 'ਚ, ਜ਼ਰਾ ਇਹਦੇ ਤੇ ਨਜ਼ਰ ਕਰੋ। ਔਰ ਮੈਂ ਲੋਕਾਂ ਨੂੰ ਵੀ ਕਹੂੰਗਾ, ਇਹਨਾਂ ਮਸਲਿਆਂ ਦਾ ਹੱਲ ਇੱਕੋ ਹੀ ਹੈ, ਜਦੋਂ ਆਪਾਂ ਮੁੱਦਿਆਂ ਤੇ ਆਵਾਂਗੇ। ਜਿਵੇਂ ਅਸੀਂ ਪਹਿਲਾਂ ਚਾਰ ਮਤੇ, ਇੱਕ ਲੋਕਾਂ ਦਾ ਤੇ ਚਾਰ ਸਰਕਾਰ ਨਾਲ ਸੰਬੰਧਿਤ ਦਿੱਤੇ ਆ, ਅਗਲੇ ਵਹਿਣ ਚ ਨਿਕਲ ਰਹੇ ਆ, ਉਹਦੇ ਚ ਵੀ ਇਹ ਗੱਲਾਂ ਹੋਰ ਮੁੱਦੇ ਲੈ ਕੇ ਆਵਾਂਗੇ ਡਿਟੇਲ ਚ, ਜਿਹਨੂੰ ਲਾਗੂ ਕਰਨ ਨਾਲ ਇਹੋ ਜਿਹੀਆਂ ਜ਼ਿਆਦਤੀਆਂ ਨਹੀਂ ਹੋਣਗੀਆਂ।
ਬਿਲਕੁਲ।
ਔਰ ਮੈਂ I hope ਕਿ ਇਹਨਾਂ ਤੇ ਕੰਨ ਤੇ ਜੂੰ ਸਰਕੂਗੀ। ਔਰ ਆਪਾਂ ਹੁਣ ਤੁਸੀਂ ਦੁੱਗਣੀ ਸ਼ਕਤੀ ਨਾਲ ਲੜਨਾ ਹੈ ਲੂੰਬਾ ਜੀ। ਔਰ ਮੈਨੂੰ ਇੱਕ ਖੁਸ਼ੀ ਹੋਈ ਸੀ ਉਦੋਂ, ਤੁਸੀਂ ਹੈ ਨਹੀਂ ਸੀ, ਇੱਕ ਮੈਂ ਦੱਸ ਦਿਆਂ ਤੁਹਾਨੂੰ, ਤੁਸੀਂ ਹੈ ਨਹੀਂ ਸੀ ਉਦੋਂ, ਇਹ ਵੀ ਹੈ ਨਹੀਂ ਸੀ।
ਮੈਂ ਇੱਕ ਮਿੰਟ, ਹਾਂਜੀ।
ਮੈਨੂੰ ਇੰਨੀ ਕੁ ਖੁਸ਼ੀ ਹੋਈ ਨਾ ਉੱਥੇ ਸਾਰੇ ਜਿਹੜੇ ਸੂਝਵਾਨ ਲੋਕਾਂ ਨੂੰ ਵੇਖ ਕੇ, ਜਦਕਿ ਸਾਡੀ ਭੈਣ ਤੇ ਮਾਤਾ ਉੱਥੇ ਸੀਗੇ। ਮੈਂ ਕਿਹਾ ਲੈ ਵੀ ਆਮ ਤੌਰ ਤੇ ਬੰਦੇ ਦਾ ਪਤਾ ਉਦੋਂ ਲੱਗਦਾ ਹੁੰਦਾ ਉਹਨੇ ਜ਼ਿੰਦਗੀ ਕਿਹੋ ਜਿਹੀ ਜਿਉਈ ਹੈ ਜਦੋਂ ਉਹਦਾ ਜਨਾਜ਼ਾ ਨਿਕਲੇ, ਲੇਕਿਨ ਆਪਾਂ ਧਾਰਾ ਨੂੰ ਬਦਲ ਗਏ।
ਹੂੰ ਹੂੰ
ਮੈਂ ਜਦੋਂ ਉਦਣ ਗਿਆ ਤਾਂ ਮੈਨੂੰ ਲੱਗਿਆ ਮਹਿੰਦਰਪਾਲ ਸਿੰਘ ਲੂੰਬਾ ਜਿਹੜਾ ਸਾਡੇ ਨਾਲ ਸੀ, ਅੱਜ ਉਹਦਾ ਸਬੂਤ ਸਾਹਮਣੇ ਬੈਠਾ। ਅਸੀਂ ਤਾਂ ਸੀ ਮੋਗੇ ਦੇ ਕਿੱਡੇ ਮੋਤਬਰ ਬੰਦੇ ਤੇ ਸਾਫ਼ ਸੁਥਰੇ ਬੰਦੇ ਉਸ ਦਿਨ ਸ਼ਾਮਲ ਹੋਏ। I proud of you. ਔਰ ਮੈਨੂੰ ਖੁਸ਼ੀ ਹੋਈ ਇਸ ਗੱਲ ਦੀ ਕਿ ਤੁਹਾਡੀ ਜਿਹੜੀ ਇਹਨਾਂ ਦਿਨਾਂ ਦੀ ਕਮਾਈ ਹੈ ਔਰ ਪਹਿਲੇ ਦਿਨਾਂ ਦੀ, ਉਹ ਉਸ ਦਿਨ ਸਾਫ਼ ਝਲਕ ਰਹੀ ਸੀਗੀ।
ਇਹੀ ਕਮਾਈ ਹੈ ਜੀ, ਪੈਸਾ ਤਾਂ ਅਸੀਂ ਨਹੀਂ ਕਮਾਇਆ। ਮੈਂ ਤਾਂ ਜੋਬ ਵੀ 7.5 ਸਾਲ ਪਹਿਲਾਂ ਮਾਨ ਸਾਹਿਬ ਛੱਡਣੀ ਪਏਗੀ ਮੈਨੂੰ। ਮੈਨੂੰ ਜੇ ਰੁਪਈਆਂ 'ਚ ਗਿਣਾ ਤਾਂ 1.25 ਕਰੋੜ ਰੁਪਈਏ ਦਾ ਘਾਟਾ ਇਹੀ ਪਿਆ ਹੋਇਆ। ਤੇ ਨੰਬਰ 2 ਤੇ ਸਾਰੇ ਮੋਗੇ ਦੇ ਲੋਕਾਂ ਨੂੰ ਪਤਾ ਹੈ ਕਿ ਕਿਵੇਂ ਮੇਰੇ ਤੇ ਸਸਪੈਂਸ਼ਨਾਂ, ਬਦਲੀਆਂ ਦੀਆਂ ਕਾਰਵਾਈਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੱਲੋਂ ਚਲਾਈਆਂ ਜਾਂਦੀਆਂ ਰਹੀਆਂ, ਤੇ ਇਸ ਸਰਕਾਰ ਨੂੰ ਮੈਂ ਲਿਆਉਣ ਵਾਸਤੇ ਤਰਲੋ ਮੱਛੀ ਹੁੰਦਾ ਰਿਹਾ ਸੀ, ਇਹਨਾਂ ਕਰਕੇ ਉਹ ਸਾਰਾ ਕੁਝ ਝੱਲਿਆ ਸੀਗਾ।
ਇਹਨਾਂ ਨੇ ਇੱਕ ਏਸੀਆਂ ਵਾਲੀ ਬੀਬੀ ਮਸ਼ਹੂਰ ਹੋਈ ਆ ਉੱਥੋਂ ਦੀ ਰਿਪਰੈਜ਼ੈਂਟੇਟਿਵ ਲੋਕਾਂ ਦੀ, ਉਹ ਇਹਨਾਂ ਨੇ ਕੀਤੀ ਸੀਗੀ।
ਨਹੀਂ, ਹੁਣ ਤਾਂ ਉਦੋਂ ਗਾਂਹ ਕਿਤੇ ਲੰਘ ਕੇ ਉਹਨਾਂ ਦੇ ਕਈ ਲੈਂਡ ਸਕੈਮਾਂ ਦੇ ਵਿੱਚ ਜੀ ਆ ਚੁੱਕੇ ਆ ਨਾਂ, ਔਰ ਉਹ ਇਸੇ ਕਰਕੇ ਮੈਨੂੰ ਇਹਦੇ ਵਿੱਚ ਟੰਗਿਆ ਗਿਆ ਕਿਉਂਕਿ ਮੈਂ ਇੱਕ ਹੋਰ ਉਹਨਾਂ ਦਾ ਆਦਰਸ਼ ਮਾਡਲ ਸਕੂਲ ਦਾ ਜਿਹੜਾ ਘਪਲਾ ਉਹ ਕੱਢਣ ਜਾ ਰਿਹਾ ਸੀ ਅਗਲੇ 1-2 ਦਿਨਾਂ ਦੇ ਵਿੱਚ। ਉਹਨਾਂ ਕੋਲੇ ਖਬਰ ਪਹੁੰਚ ਗਈ ਵੀ ਭਾਈ ਉਹ ਮਗਰ ਪਿਆ ਵਾ, ਹੁਣ ਤੁਹਾਡਾ ਹੋਰ ਜਲੂਸ ਕੱਢੂਗਾ। ਤੇ ਮੈਂ ਬਰੀ ਕਿਸੇ ਵੀ MLA ਨੂੰ ਨਹੀਂ ਕਰਦਾ, ਇਹ ਤਾਂ ਚਲੋ ਇਹਦੇ 'ਚ ਤਾਂ ਚਲੋ ਮੈਂ ਕਹਿਣਾ ਕਿ ਵੀ ਮੇਰਾ ਇਹਨਾਂ ਨਾਲ ਤਾਂ ਡਾਇਰੈਕਟਲੀ ਸੀਗਾ, ਹੋ ਸਕਦਾ ਇਹਨਾਂ ਦਾ ਮੋਢਾ ਵੀ ਵਰਤਿਆ ਗਿਆ ਹੋਵੇ।
ਕਰਨਾ ਵੀ ਨਹੀਂ ਚਾਹੀਦਾ, ਕਰਨਾ ਵੀ ਨਹੀਂ ਚਾਹੀਦਾ।
ਮੈਂ ਇਹ ਵੀ ਗੱਲ ਕਹਿਣਾ, ਹਾਲੇ ਵੀ ਕਹਿਣਾ, ਹੋ ਸਕਦਾ ਇਹਨਾਂ ਦਾ ਮੋਢਾ ਵਰਤਿਆ ਗਿਆ ਹੋਵੇ ਤੇ ਕਾਰਵਾਈ ਕੋਈ ਹੋਰ ਕਰਾ ਗਿਆ ਹੋਵੇ ਮੇਰੇ ਤੇ। ਸੋ ਇਸ ਕਰਕੇ
ਉਹ ਅਗਲਾ ਅਗਲਾ ਐਲਾਨ ਕਰ ਦਿਓ ਮਾਨ ਸਾਹਿਬ,
ਅਗਲਾ ਐਲਾਨ ਮਾਨ ਸਾਹਿਬ ਸਾਡਾ ਤਾਂ
ਕਿਉਂਕਿ ਇਹ
ਤੁਸੀਂ ਦੱਸ ਦਿਓ ਕਦੋਂ ਦੀ ਕਾਲ ਦੇ ਰਹੇ ਹੋ।
ਸਾਰੀਆਂ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਤਾਂ ਆਪਾਂ ਲਗਭਗ 8 ਮਈ ਨੂੰ, ਕਿਉਂਕਿ ਵਾਢੀ ਦੇ ਦਿਨ ਚੱਲਦੇ ਪਏ ਆ, 8 ਮਈ ਨੂੰ ਜਿਹੜਾ ਹੈਗਾ ਆਪਾਂ ਅਗਲਾ ਐਕਸ਼ਨ ਜਿਹੜਾ ਹੈਗਾ ਉਹ ਦੇਣ ਜਾ ਰਹੇ ਹਾਂ।
ਸਾਨੂੰ ਫੇਰ ਪਰੇਸ਼ਾਨ ਕਰ ਸਕਦੇ ਆ। ਦੁਬਾਰਾ ਇਕੱਠੇ ਹੋਵਾਂਗੇ,
ਉਹਦੇ ਬਾਰੇ ਟੈਂਟੇਟਿਵ ਡੇਟ ਹੈਗੀ ਆ, ਜੇ ਇੱਕ ਅੱਧਾ ਦਿਨ ਅੱਗੇ ਪਿੱਛੇ ਕਰਨਾ ਪਿਆ ਤਾਂ ਉਹ ਤੁਹਾਨੂੰ ਸਾਰਿਆਂ ਨੂੰ ਸੋਸ਼ਲ ਮੀਡੀਆ ਰਾਹੀਂ ਦੱਸ ਦਿਆਂਗੇ, ਕਿਉਂਕਿ ਉਸ ਦਿਨ ਕਿਸਾਨ ਜਥੇਬੰਦੀਆਂ ਨਹੀਂ ਪਹੁੰਚ ਸਕੀਆਂ, ਬਹੁਤ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਜਿਹੜੀਆਂ ਲਗਾਤਾਰ ਸੰਘਰਸ਼ਾਂ 'ਚ ਰਹਿਣ ਵਾਲੀਆਂ ਹੈਗੀਆਂ, ਉਹਨਾਂ 'ਚੋਂ ਵੀ ਕੁਝ ਜਥੇਬੰਦੀਆਂ ਨਹੀਂ ਪਹੁੰਚ ਸਕੀਆਂ।
ਇਕੱਠੇ ਉੱਥੇ ਹੀ ਹੋਵਾਂਗੇ ਐਸਐਸਪੀ ਦਫ਼ਤਰ।
ਕਿਸਾਨ ਜਥੇਬੰਦੀਆਂ ਦੀ ਉਸ ਦਿਨ ਚੰਡੀਗੜ੍ਹ ਮੀਟਿੰਗ ਸੀ, ਦੂਸਰੇ ਕਿਸਾਨ ਭਰਾ ਸਾਡੇ ਵਾਢੀ ਦੇ ਵਿੱਚ ਬਿਜੀ ਸੀ, ਇਸ ਕਰਕੇ ਗੈਦਰਿੰਗ ਥੋੜ੍ਹੀ ਘੱਟ ਸੀਗੀ, ਪਰ ਜਿੰਨੇ ਵੀ ਲੋਕ ਉੱਥੇ ਪਹੁੰਚੇ ਸੀ, ਮੈਂ ਕਹਿੰਦਾ ਵੀ ਇਕੱਲਾ ਇਕੱਲਾ ਬੰਦਾ ਹਜ਼ਾਰ ਵਰਗਾ ਸੀ।
ਨਹੀਂ ਨਹੀਂ, ਬਹੁਤ ਸੀਗੇ। ਔਰ ਇਹ ਦੱਸ ਦਈਏ, ਲਾਸਟ ਗੱਲ ਕਰਕੇ ਫਿਰ ਤੁਹਾਤੋਂ ਆਗਿਆ ਲਵਾਂਗੇ, 8 ਤਰੀਕ ਨੂੰ ਇਹ ਕਾਲ ਕਾਹਦੀ ਹੈ? ਜੇ ਕੇਸ ਜਿਵੇਂ ਹਜੇ ਸ਼ੁਰੂਆਤ ਹੋਈ ਹੈ, ਇਹਦਾ ਰਿਜ਼ਲਟ ਨਿਕਲ ਆਉਣਾ ਹੈ। ਉਸ ਤੋਂ ਪਹਿਲਾਂ ਇੱਕ ਹਾਈ ਕੋਰਟ ਦੀ ਸੁਣਵਾਈ ਹੈ 29 ਤਰੀਕ ਨੂੰ, ਇੱਕ ਚਿਲਡਰਨ ਵਾਲਾ ਜਿਹੜਾ ਕੋਰਟ ਆ ਉਹਦੀ ਸੁਣਵਾਈ ਆ 5 ਤਰੀਕ ਨੂੰ। ਉਦੋਂ ਤੱਕ ਪੁਲਿਸ ਨੇ ਇਹਨਾਂ ਨੂੰ ਖੁਦ ਫੋਨ ਕਰਕੇ ਕਿਹਾ ਕਿ ਅਸੀਂ ਤੁਹਾਨੂੰ ਬਾਹਰ ਕੱਢ ਰਹੇ ਹਾਂ ਕਿਉਂਕਿ ਸਾਨੂੰ ਪਤਾ ਲੱਗ ਗਿਆ ਸਾਰਾ ਕੁਝ, ਬਟ ਅਸੀਂ ਇਹਦੀਆਂ ਥੋੜੀਆਂ ਜਿਹੀਆਂ ਹੋਰ ਇਨਵੈਸਟੀਗੇਸ਼ਨਾਂ ਕਰਕੇ ਔਰ ਜਿਹੜੇ ਬੰਦੇ ਸੱਚੀ ਮੁੱਚੀ ਦੇ ਦੋਸ਼ੀ ਨੇ ਉਹਨਾਂ ਨੂੰ ਨਾਮਜ਼ਦ ਕਰ ਸਕੀਏ, ਸੇ ਅਸੀਂ ਬਹੁਤ ਜਲਦੀ ਨੇਪਰੇ ਚਾੜ੍ਹ ਦਿਆਂਗੇ। ਅਸੀਂ 8 ਦੀ ਕਾਲ ਇਸ ਕਰਕੇ ਦਿੱਤੀ ਹੈ ਕਿ ਜੇ ਸਾਰਾ ਕੁਝ ਉਸੇ ਵੇ ਨਾਲ ਹੋ ਗਿਆ, ਇਨਸਾਫ ਦੇ ਹਿਸਾਬ ਨਾਲ, ਸੱਚ ਦੇ ਹਿਸਾਬ ਨਾਲ, ਤਾਂ ਜਿਨ੍ਹਾਂ ਨੇ ਕੀਤਾ ਹੋਊਗਾ, ਸਪੈਸ਼ਲੀ ਐਸਐਸਪੀ, ਅਸੀਂ ਉਹਨਾਂ ਦਾ ਸ਼ੁਕਰਾਨਾ ਵੀ ਕਰਾਂਗੇ ਤੇ ਅਗਲੀਆਂ ਗੱਲਾਂ ਵੀ ਕਰਾਂਗੇ।
ਬਿਲਕੁਲ
ਜੇ ਨਾ ਹੋਇਆ, ਜੇ ਫਿਰ ਕੋਈ ਖੁਨਾਮੀ ਹੋਈ, ਫਿਰ ਕੋਈ ਪੋਲੀਟੀਕਲ ਦਬਾਅ ਆਇਆ ਜਾਂ ਕੁਝ ਹੋਰ ਚੀਜ਼ਾਂ ਆਈਆਂ, ਤਾਂ ਫਿਰ ਸਾਰੇ ਮੋਗੇ ਨੂੰ ਤੇ ਪੰਜਾਬ ਨੂੰ ਇਕੱਠੇ ਕਰਕੇ ਉੱਥੇ ਝੰਡੇ ਗੱਡਾਂਗੇ ਤੇ ਇਹਨਾਂ ਤੋਂ ਉਹ ਕੰਮ ਕਰਵਾਵਾਂਗੇ। ਆਗਿਆ ਲਈਏ ਜੀ ਫਿਰ।
ਹਾਂਜੀ, ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।